ਇਹ ਕਰਦੀ ਕੀ ਸਾਰਾ ਦਿਨ? ਬਸ ਮੋਬਾਈਲ ਤੇ ਲੱਗੀ ਰਹਿੰਦੀ ਆ। ਆ ਕਿੰਨਾ ਖਲਾਰਾ ਪਿਆ ਹੋਇਆ। ਇਹਨੂੰ ਆਪਣੇ ਆਪ ਪਤਾ ਨਹੀਂ ਲੱਗਦਾ ਮੇਮ ਸਾਹਿਬ ਨੂੰ ਕਿ ਮੈਂ ਭਾਂਡੇ ਹੀ ਚੁੱਕ ਲਵਾਂ। ਬਹਿ ਜਾਂਦੀ ਪਟਰਾਣੀ ਬਣ ਕੇ। ਨੀ ਕਿਰਨ, ਕਿੱਥੇ ਆ? ਕਿਰਨ!
ਹਾਂਜੀ, ਹਾਂਜੀ ਮੰਮੀ, ਕਿਚਨ ਦੇ ਵਿੱਚ ਹੈਗੀ ਸੀ। ਤੁਹਾਨੂੰ ਪਤਾ ਕਿਚਨ ਦਾ ਕੰਮ ਕਿੰਨਾ ਜ਼ਿਆਦਾ ਹੁੰਦਾ।
ਕੀ ਕਿਚਨ ਦਾ ਕੰਮ ਕਰਦੀ ਆ? ਮੈਨੂੰ ਦੱਸ, ਕਿਚਨ ਦਾ ਕੰਮ ਕੀ ਕਰਦੀ ਆ?
ਮੰਮੀ, ਸਵੇਰੇ ਸਵੇਰੇ ਸਾਰਿਆਂ ਦੇ ਟਿਫਨ ਲਾਣੇ, ਕਾਸ਼ਵੀ ਨੂੰ ਸਕੂਲ ਭੇਜਣਾ, ਰੋਟੀ ਸਾਰਿਆਂ ਦੀ ਦੇਣੀ, ਫਿਰ ਚਾਹ ਸਾਰਿਆਂ ਨੇ ਚਾਰ ਚਾਰ ਵਾਰੀ ਪੀਣੀ, ਤੇ ਕੰਮ ਤੇ ਹੁੰਦਾ ਹੀ ਆ। ਫਿਰ
ਨਹੀਂ, ਤੇਰੇ ਕਹਿਣ ਦਾ ਮਤਲਬ ਆਪਾਂ ਚਾਹ ਲੋੜ ਤੋਂ ਵੱਧ ਪੀਂਦੇ ਆ?
ਇਸ ਤਰ੍ਹਾਂ ਤੇ ਮੈਂ ਕਿਹਾ ਨਹੀਂ।
ਤੂੰ ਇਹੋ ਤੇ ਕਿਹਾ ਚਾਰ ਚਾਰ ਵਾਰੀ ਚਾਹ ਪੀਣੀ।
ਮੰਮੀ।
ਨਹੀਂ, ਖੰਡ ਪੱਤੀ ਤੇਰੇ ਪੇਕਿਓਂ ਆਂਦੀ ਆ?
ਇਹ ਤੇ ਮੈਂ ਕਿਹਾ ਨਹੀਂ ਮੇਰੇ ਪੇਕੇ ਆਂਦੀ।
ਤੇਰੇ ਕਹਿਣ ਦਾ ਤੇ ਮਤਲਬ ਇਹੋ ਹੀ ਸੀ ਨਾ ਕਿ ਚਾਰ ਚਾਰ ਵਾਰੀ ਚਾਹ ਪੀਣੀ।
ਮੰਮੀ, ਮੇਰੇ ਪੇਕੇ ਕਿੱਥੋਂ ਆ ਗਏ ਸਾਰੀਆਂ ਗੱਲਾਂ ਦੇ ਵਿੱਚ?
ਤੇ ਗੱਲ ਕੀ? ਤੂੰ ਗੱਲ ਹੀ ਉਸ ਤਰ੍ਹਾਂ ਦੀ ਕਹੀ ਤੇ ਮੈਂ ਤੈਨੂੰ ਜਵਾਬ ਉਸ ਤਰ੍ਹਾਂ ਦਾ ਦੇ ਦਿੱਤਾ।
ਚਲੋ ਛੱਡੋ, ਕੀ ਕੰਮ ਸੀ ਤੁਹਾਨੂੰ ਮੇਰੇ ਨਾਲ?
ਅੱਛਾ, ਤੂੰ ਮੈਨੂੰ ਕੀ ਕਹਿਣ ਡਈ ਆ ਕਿ ਮੈਂ ਸਵੇਰ ਦੀ ਰਸੋਈ ਦਾ ਕੰਮ ਲੱਗੀ ਕਰਨ। ਕੀ ਸਵੇਰ ਦੀ ਰਸੋਈ ਦਾ ਕੰਮ ਕੀਤਾ ਈ? ਆ ਭਾਂਡੇ ਤਾਂ ਉੱਪਰੋਂ ਆਈ ਥੱਲੇ ਉੱਥੇ ਹੀ ਪਏ ਆ। 3 ਘੰਟੇ ਹੋ ਗਏ ਭਾਂਡੇ ਪਿਆਂ ਨੂੰ।
ਉਹ ਮੰਮੀ, ਇੱਕ ਵਾਰ ਰਸੋਈ 'ਚ ਜਾ ਕੇ ਵੇਖੋ ਤੇ ਸਹੀ, ਕੰਮ ਕਿੰਨਾ ਹੁੰਦਾ। ਉਹ ਬਸ ਕਹਿਣਾ ਹੀ ਸੌਖਾ ਹੁੰਦਾ ਵਾ ਕਿ ਤੂੰ ਕੀ ਕਰਨੀ ਆ। ਜਿਹੜਾ ਕਰਦਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਕੀ ਕਰਨੀ ਤੇ ਕੀ
ਨਾ। ਜਿਹੜਾ ਵੇਖਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਕੀ ਕਰਨ ਡਈ ਆ। ਉੱਥੇ ਕੀ ਇੱਕ ਗਲਾਸ ਫੜ ਕੇ ਬਸ ਲੱਗੀ ਰਹਿੰਦੀ ਮਾਂਜਣ, ਉਹਨੂੰ ਉੱਥੋਂ ਚੀਜ਼ ਉੱਥੇ ਰੱਖ ਦਿੰਦੀ, ਉੱਥੋਂ ਚੀਜ਼ ਉੱਥੇ ਰੱਖਦੀ। ਤੈਨੂੰ ਰਸੋਈ ਦਾ ਪਤਾ, ਬਾਕੀ ਘਰ ਦਾ ਨਹੀਂ ਪਤਾ?
ਤੇ ਬਾਕੀ ਮੰਮੀ, ਮੈਂ ਪੋਚੇ ਥੋੜੀ ਲਾਣੇ, ਉਹਦੇ ਵਾਸਤੇ ਤੇ ਮੇਡਸ ਲੱਗੀਆਂ ਹੋਈਆਂ ਨਾ।
ਮਤਲਬ ਉਹ ਤੂੰ ਉਹਨੂੰ ਉਡੀਕਣਾ ਹੈ ਤੇ ਤੇਰਾ ਆਪਣਾ ਫਰਜ਼ ਨਹੀਂ ਕਿ ਉੱਠ ਕੇ ਖਲਾਰਾ ਚੁੱਕ ਲਾ? ਆ ਟੋਕਰੀ ਉੱਥੇ ਹੀ ਪਈ ਆ।
ਉਹ ਲਾਂਡਰੀ ਦੀ ਟੋਕਰੀ ਆ, ਇੱਥੇ ਹੀ ਰੱਖਣੀ ਤਾਂ ਕਿ ਸਾਰੇ ਜਾਣੇ ਕੱਪੜੇ ਰੱਖ ਦੇਣ ਤੇ ਫਿਰ ਮੈਂ ਇੱਕੋ ਵਾਰੀ ਮਸ਼ੀਨ ਲਾ ਲਵਾਂ ਜਾ ਕੇ।
ਤੇ ਤੂੰ, ਮੈਂ ਕਰਨੀ, ਇੱਥੇ ਕਿਉਂ ਰੱਖਣੀ ਆ? ਤੂੰ ਟੇਬਲ ਤੇ ਰੱਖ ਆ, ਜਿੱਥੇ ਰੋਟੀ ਖਾਈ ਦੀ ਉੱਥੇ ਰੱਖ। ਆ ਬਾਕੀ ਵੀ ਤਾਂ ਖਲਾਰਾ ਪਿਆ ਹੀ ਆ ਨਾ। ਆਹ ਕੀ ਆ? ਆ ਚਾਬੀਆਂ ਇੱਥੇ ਪਈਆਂ।
ਇਹ ਮੈਂ ਨਹੀਂ ਰੱਖੀਆਂ ਮੰਮੀ, ਇਹ ਤੁਹਾਡੇ ਮੁੰਡੇ ਨੇ ਰੱਖੀਆਂ ਹੋਣੀਆਂ।
ਜੇ ਮੇਰੇ ਮੁੰਡੇ ਨੇ ਰੱਖੀਆਂ ਏ ਤੇ ਤੂੰ ਚੁੱਕ ਕੇ ਚਾਬੀਆਂ ਵਾਲੀ ਥਾਂ ਤੇ ਨਹੀਂ ਸੀ ਰੱਖ ਸਕਦੀ ਕਿ ਹਰ ਗੱਲ ਮੇਰਾ ਹੀ ਧਿਆਨ ਪਵੇ ਕਰਨਾ? ਗੱਲਾਂ ਮਾਰਦੀ ਹੈਗੀ ਆ। ਆ ਕੱਲ੍ਹ ਦੀ ਐਨਕ ਕਾਸ਼ਵੀ ਦੀ ਟੁੱਟੀ ਆ ਤੇ ਉੱਥੇ ਹੀ ਪਈ ਹੋਈ ਆ। ਆਪਣੇ ਆਪ ਨੂੰ ਬੜੀ ਸਮਝੇਗੀ ਕਿ ਮੈਂ ਬੜਾ ਦਿਨ ਉੱਠ ਕੇ, ਤੜਕੇ ਉੱਠ ਕੇ ਪਤਾ ਨਹੀਂ ਕੀ ਕਰ ਲੈਨੀ। ਕੰਮ ਤੇ ਉਸੇ ਤਰ੍ਹਾਂ ਹੀ ਹੁੰਦਾ ਜਿਸ ਤਰ੍ਹਾਂ ਪਿਆ ਹੁੰਦਾ। ਤੈਨੂੰ ਪਤਾ ਕੁਝ ਹੁੰਦਾ ਨਹੀਂ।
ਚਲੋ ਮੰਮੀ, ਮੈਂ ਚੁੱਕ ਲੈਣੀ।
ਤੇ ਚੁੱਕੋ, ਮੈਂ ਤਾਂ ਚੁੱਕਣੇ ਹੀ ਨਹੀਂ। ਹਾਂਜੀ, ਮੈਂ ਤਾਂ ਤੈਨੂੰ ਪਹਿਲਾਂ ਕਹਿਤਾ, ਮੈਂ ਨਹੀਂ ਚੁੱਕਣੇ, ਚੁੱਕਣੇ ਤੂੰ ਹੀ, ਮੈਂ ਕਿਉਂ ਕਰਾਂ ਨਾਲੇ?
ਹਾਂਜੀ ਮੰਮੀ, ਮੈਨੂੰ ਪਤਾ ਤੁਸੀਂ ਤੇ ਗਲਾਸ ਵੀ ਨਹੀਂ ਚੁੱਕਣਾ, ਮੈਂ ਹੀ ਚੁੱਕਣੇ ਆ।
ਹਾਂ, ਤੇ ਟਾਈਮ ਕਿੰਨਾ ਹੋ ਗਿਆ? 10 ਵੱਜ ਗਏ। ਤੇ ਤੈਨੂੰ ਇਹ ਨਹੀਂ ਪਤਾ ਕਿ ਮੈਂ ਦਵਾਈ ਖਾਣੀ ਹੁੰਦੀ ਆ? ਜਿੱਥੇ ਤੂੰ ਇੱਕ ਪਾਸੇ ਚਾਹ ਧਰੀ, ਦੂਜੇ ਪਾਸੇ ਤਵਾ ਧਰ, ਪਰੌਂਠੀ ਬਣਾ ਕੇ ਦੇ। ਜੇ ਆਟਾ ਨਹੀਂ ਹੈਗਾ ਤੇ ਪਾਣੀ ਪਾ ਕੇ ਆਟਾ ਗੁੰਨ।
ਮੰਮੀ, ਸਬਜ਼ੀ ਬਣਾਉਂਦੀ ਸੀ ਮੈਂ ਤੇ ਤੁਸੀਂ ਮੈਨੂੰ ਆਵਾਜ਼ ਮਾਰ ਲਈ।
ਲੈ, ਸਬਜ਼ੀ ਬਣਾਉਂਦੇ ਕੋਈ ਕੰਮ ਨਹੀਂ ਲੱਗ ਹੁੰਦਾ? ਆ ਸਾਡਾ ਵੇਲਾ ਹੈਗਾ ਸੀ, ਆ ਇੱਕ ਪਾਸੇ ਸਬਜ਼ੀ ਧਰੀ ਸੀ, ਦੂਜੇ ਪਾਸੇ ਤਵਾ ਧਰੀਦਾ ਸੀ, ਆ ਤੀਜੇ ਪਾਸੇ ਆਟੇ 'ਚ ਪਾਣੀ ਪਾ ਕੇ ਮੁੱਕੀਆਂ ਦੇ ਕੇ ਕਰ ਲਈਦਾ ਸੀ। ਆ 5 ਮਿੰਟ ਆਟਾ ਰੱਖੀਦਾ ਸੀ, ਨਾਲ ਹੀ ਭਾਂਡੇ ਮਾਂਜ ਲਈਦੇ ਸੀ।
ਮੈਂ ਕਿਹੜਾ ਤੁਹਾਡੇ ਵੇਲੇ 'ਚ ਜਾ ਕੇ ਵੇਖਦੀ ਸੀ, ਕੋਈ ਟਾਈਮ ਮਸ਼ੀਨ ਤੇ ਹੁੰਦੀ ਨਹੀਂ ਸੀ।
ਹਾਂ, ਹੁੰਦੀ ਨਹੀਂ ਸੀ ਹੈਗੀ, ਗੱਲਾਂ ਮਾਰਦੀ ਆ, ਕੰਮ ਚੋਰ ਨਾ ਹੋਵੇ ਤਾਂ।
ਹੁਣ ਪਰੌਂਠੀ ਦੇ ਦੇ ਮੈਨੂੰ।
ਇਹਨਾਂ ਨੇ ਤੇ ਕਦੀ ਮੇਰੀ ਤਾਰੀਫ ਕਰਨੀ ਨਹੀਂ ਨਾ। ਜਦੋਂ ਇਹਨਾਂ ਨੂੰ ਕੰਮ ਹੋਵੇ, ਉਹ ਇਹਨਾਂ ਨੇ ਬਸ ਉਦੋਂ ਹੀ ਮੇਰੀ ਤਾਰੀਫ ਕਰਨੀ ਹੁੰਦੀ ਹੈ। ਸਾਰਾ ਕੰਮ ਸਵੇਰ ਦੀ ਮੈਂ ਲੱਗੀ ਰਹਿੰਦੀ ਆ, ਇਹ ਕਰਦੀ ਆ, ਉਹ ਕਰਦੀ ਆ, ਪਰ ਮੰਮੀ ਨੇ ਕਦੀ ਵੀ ਮੈਨੂੰ ਕਿਹਾ ਨਹੀਂ ਕਿ ਆ ਜਾ ਪੁੱਤ, ਬਹਿ ਜਾ ਕਿਤੇ, ਤੂੰ ਵੀ ਥੱਕ ਗਈ ਹੋਣੀ ਆ, ਤੂੰ ਵੀ ਕਰਦੀ ਰਹਿੰਦੀ ਸਾਰਾ ਘਰ ਦਾ ਕੰਮ। ਮੰਮੀ ਨੂੰ ਤੇ ਬਸ ਮੇਰੇ 'ਚ ਕਮੀਆਂ ਹੀ ਨਜ਼ਰ ਆਉਂਦੀਆਂ ਵਾ। ਕਦੀ ਵੀ ਇਹਨਾਂ ਨੇ ਮੈਨੂੰ ਕਿਹਾ ਨਹੀਂ ਆ ਮੇਰੇ ਲਾਗੇ ਬਹਿ ਜਾ, ਮੇਰੇ ਨਾਲ ਚਾਹ ਪੀ ਲਾ। ਬਸ ਆਰਡਰ ਆ ਕਿ ਆਹ ਕਰ ਲਾ ਤੇ ਉਹ ਕਰ ਲਾ। ਸਹੀ ਗੱਲ ਆ, ਸੱਸ 'ਚ ਤੇ ਮਾਂ 'ਚ ਬੜਾ ਹੀ ਫਰਕ ਹੁੰਦਾ ਵਾ। ਉਹ ਐਵੇਂ ਕਹਾਵਤਾਂ ਨਹੀਂ ਬਣੀਆਂ ਹੋਈਆਂ। ਮਾਂ ਮਾਂ ਹੀ ਹੁੰਦੀ ਆ ਤੇ ਸੱਸ ਸੱਸ ਹੀ ਹੁੰਦੀ ਆ। ਇਹ ਕਦੀ ਬਗਾਨੀ ਧੀ ਦਾ ਦਰਦ ਨਹੀਂ ਸਮਝਦੀ।
ਆ ਜਾ ਹੁਣ ਕਿ ਫੋਨ ਤੇ ਟੱਕਰੀ ਰਹੇਂਗੀ?
ਹਾਂਜੀ।
ਆ ਜਾ, ਆ ਜਾ, ਪਰੌਂਠੀ ਦੇ, ਮੈਂ ਦਵਾਈ ਖਾਣੀ ਆ।
ਆਈ ਮੰਮੀ।
ਟੀ ਜ਼ਬਾਨ ਇਹਦੀ। ਗੋਲਡੀ ਦਾ ਫੋਨ। ਹੈਲੋ, ਹਾਂ ਪੁੱਤਰ। ਕਿਰਨ, ਕਿਉਂ ਫੋਨ ਨਹੀਂ ਚੁੱਕਣ ਡਈ? ਲੱਗੀ ਹੋਣੀ ਆਪਣੇ ਪੇਕੇ ਗੱਲ ਕਰਨ। ਹਾਂ, ਮੇਰੇ ਨਾਲ ਗੱਲ ਕਰਨੀ ਆ? ਇੱਥੇ ਤਾਂ ਨਹੀਂ ਹੈਗੀ ਕਿਤੇ, ਆ ਕੱਪੜੇ ਮਸ਼ੀਨ 'ਚ ਪਾਣ ਗਈ ਹੋਣੀ ਆ। ਹਾਂ, ਪੈਸਿਆਂ ਦੀ ਲੋੜ? ਕਿੰਨੇ? ਨਾ ਪੁੱਤ, ਕਮੇਟੀ ਕਿੱਥੇ ਚੁੱਕ ਕੇ ਦੇਣੀ ਤੈਨੂੰ ਉਹਨੇ, ਹਜੇ ਟਾਈਮ ਲੱਗ ਜਾਣਾ। 2 ਲੱਖ ਰੁਪਈਆ ਅੱਜ ਹੀ ਚਾਹੀਦਾ? ਕਿਸੇ ਯਾਰ ਦੋਸਤ ਕੋਲੋਂ ਫੜ ਲਾ। ਅੱਛਾ, ਲੈ, ਇੰਜ ਕਰ ਵੇ, ਤੂੰ ਆਪਣੇ ਸਾਲੇ ਨੂੰ ਕਹਿ ਦੇ ਖਾਂ, ਬਥੇਰੇ ਕਮਾਉਂਦਾ ਪੈਸੇ ਉਹ, ਛਾਪਦਾ ਏ। ਆਹੋ, ਉਹਨੂੰ ਕਹਿ ਦੇ, ਉਹਨੂੰ ਤਾਂ ਦੋ ਛੱਡ ਕੇ ਭਾਵੇਂ ਚਾਰ ਕਹਿ ਦੇ, ਦੇ ਦੂਗਾ। ਉਹਨੇ ਕਿਹੜੀ ਨਾਂਹ ਕਰਨੀ ਆ? ਆ ਫਿਰ ਵੀ ਸਾਡੇ ਰਿਸ਼ਤੇਦਾਰ ਆ, ਆ ਜਵਾਈ ਨੂੰ ਨਾਂਹ ਥੋੜ੍ਹਾ ਕਰਨਗੇ ਉਹ। ਆਹੋ, ਆਹੋ, ਕਹਿ ਦੇ, ਕਹਿ ਦੇ, ਕਹਿ ਦੇ ਉਹਨੂੰ। ਲੈ, ਉਹਨੇ ਕੀ ਕਹਿਣਾ? ਤੂੰ ਕਹਿ ਦੇ, ਕੁਝ ਨਹੀਂ, ਆਪਣੇ ਹਿਸਾਬ ਨਾਲ ਗੱਲ ਕਰ ਲਾ। ਨਾ ਨਾ, ਮੈਂ ਨਹੀਂ ਉਹਦੀ ਮਾਂ ਨਾਲ ਗੱਲ ਕਰਦੀ ਚੰਗੀ ਲੱਗਦੀ। ਤੂੰ ਇੰਜ ਕਰ, ਆਪਣੀ ਵਹੁਟੀ ਨਾਲ ਗੱਲ ਕਰ ਲਾ, ਆਪ ਹੀ ਕਰਦੀ ਰਹੂਗੀ। ਚੱਲ ਠੀਕ ਆ, ਬਾਕੀ ਕੋਈ ਗੱਲ ਨਹੀਂ, ਤੂੰ ਕਹਿ। ਚੱਲ ਠੀਕ ਆ, ਓਕੇ।
ਕਿਰਨ ਪੁੱਤਰ, ਮੇਰੀ ਧੀ ਕਿਰਨ, ਇੱਧਰ ਆ। ਛੱਡ ਪਰਾਂ, ਮੈਂ ਰੋਟੀ ਨਹੀਂ ਖਾਣੀ।
ਕੀ ਹੋਇਆ ਮੰਮੀ?
ਕੁਝ ਨਹੀਂ ਹੋਣਾ, ਕੁਝ ਨਹੀਂ। ਆ ਛੱਡ ਪਰਾਂ ਮੇਰੀ ਧੀ। ਮੈਂ ਕਿਹਾ ਛੱਡ ਪਰਾਂ, ਅੱਜ ਗਰਮੀ ਬੜੀ, ਵੱਟ ਲੱਗਾ ਆ। ਮੌਸਮ ਦਾ ਹੀ ਨਹੀਂ ਇੱਕ ਪਤਾ ਲੱਗਦਾ ਆ, ਕਦੀ ਗਰਮੀ ਲੱਗਣ ਲੱਗ ਪੈਂਦੀ ਆ ਤੇ ਕਦੀ ਥੋੜਾ ਮੌਸਮ ਠੰਡਾ ਲੱਗਣ ਲੱਗ ਪੈਂਦਾ।
ਪਰ ਗਰਮੀ ਤੇ ਕੱਲ ਵੀ ਬੜੀ ਸੀ।
ਅੱਛਾ, ਨਹੀਂ ਕੱਲ ਫਿਰ ਮੈਂ ਸਾਰਾ ਦਿਨ ਏਸੀ ਲਾ ਕੇ ਪਈ ਰਹੀ, ਮੈਨੂੰ ਪਤਾ ਨਹੀਂ ਲੱਗਾ। ਤੇ ਮੇਰੀ ਧੀ, ਆ ਕੀ ਆ, ਕੀ ਹਾਲ ਕੀਤਾ ਈ ਆਪਣਾ?
ਮੰਮੀ, ਭਾਂਡੇ ਧੋਂਦੀ ਸੀ ਨਾ।
ਉਹ ਛੱਡ ਪਰਾਂ ਭਾਂਡੇ, ਉਹ ਅੱਜ ਉਹਨੂੰ ਕੰਮ ਵਾਲੀ ਨੂੰ 50 ਰੁਪਏ ਦੇ ਦਾਂਗੇ ਵੱਧ ਤੇ ਆਪੇ ਧੋ ਜਾਊਗੀ। ਆ ਮੇਰੀ ਗੱਲ ਸੁਣ ਮੇਰੀ ਧੀ, ਆੜੇ ਨਹੁੰ ਆ ਲਾਂਦੇ ਨਕਲੀ ਜੇ ਨਹੁੰ, ਉਹ ਲਵਾ ਖਾਂ। ਆ ਸੋਹਣੀ ਬਣ ਕੇ ਰਿਹਾ ਕਰ। ਆ ਕੀ ਵਾਲਾਂ ਦਾ ਹਾਲ ਕੀਤਾ ਹੋਇਆ ਈ ਤੂੰ?
ਹੁਣ ਮੰਮੀ, ਘਰ ਦੇ ਤੁਹਾਨੂੰ ਪਤਾ ਕੰਮਾਂ ਕਾਰਾਂ ਦੇ ਵਿੱਚ ਪਤਾ ਹੀ ਨਹੀਂ ਲੱਗਦਾ।
ਉਹ ਅੱਗ ਲੱਗੇ ਘਰ ਦੇ ਕੰਮਾਂ ਨੂੰ, ਆ ਘਰ ਦੇ ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ ਕਿਤੇ। ਹੈਂ, ਟੈਨਸ਼ਨ ਨਾ ਲਿਆ ਕਰ ਤੂੰ ਕਿਸੇ ਗੱਲ ਦੀ। ਹੋਰ ਸੁਣਾ, ਮੈਂ ਤਾਂ ਸੱਚ ਤੇਰੇ ਨਾਲ ਗੱਲ ਕਰਨੀ ਸੀ।
ਮੈਂ ਇੱਕ ਮਿੰਟ ਸਬਜ਼ੀ ਵੇਖ ਆਵਾਂ।
ਉਹ ਗੈਸ ਘੱਟ ਆ, ਕੋਈ ਗੱਲ ਨਹੀਂ, ਥੱਲੇ ਹੀ ਲੱਗ ਜੂਗੀ ਨਾ, ਲੱਗਣ ਦੇ ਪਰਾਂ ਸਬਜ਼ੀ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ ਪੁੱਤ, ਤੇਰੀ ਮੰਮੀ ਦਾ ਕੀ ਹਾਲ ਚਾਲ ਹੈ?
ਵਧੀਆ, ਸਾਰੇ ਵਧੀਆ ਹੈਗੇ। 2-3 ਦਿਨ ਹੋ ਗਏ, ਮੇਰੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ।
ਲੈ ਸ਼ਦੈਨ ਜੀ ਨਾ ਹੋਵੇ ਤਾਂ।
ਕੀ ਹੋਇਆ ਮੰਮੀ?
ਤੂੰ ਪੇਕੇ ਫੋਨ ਕਿਉਂ ਨਹੀਂ ਕਰਦੀ?
ਉਹ ਵੈਸੇ ਕੀ ਰੋਜ਼-ਰੋਜ਼ ਗੱਲ ਕਰਨੀ।
ਪਾਗਲ, ਦੱਸ, ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਾਪਾ ਨੂੰ, ਸਾਰੇ ਟੱਬਰ ਨੂੰ, ਕੱਲੇ ਕੱਲੇ ਜੀ ਨੂੰ ਫੋਨ ਕਰਿਆ ਕਰ। ਇੱਕ ਫੋਨ ਸਵੇਰੇ ਕਰਿਆ ਕਰ ਤੇ ਇੱਕ ਫੋਨ ਰਾਤ ਨੂੰ ਕਰਿਆ ਕਰ। ਕਿ ਸਭ, ਲੈ ਪੁੱਤ ਦੱਸ, ਅਗਲੇ ਖੁਸ਼ ਹੋਣਗੇ ਕਿ ਸਾਡੀ ਧੀ ਵੇਖ ਲੋ ਕਿੰਨਾ ਵਧੀਆ ਧਿਆਨ ਰੱਖਦੀ ਸਾਡਾ, ਤੇ ਨਾਲੇ ਅਗਲੇ ਮੈਨੂੰ ਵੀ ਕਹਿਣਗੇ ਕਿ ਇਹਦੀ ਸੱਸ ਕਿੰਨੀ ਚੰਗੀ ਹੈ, ਹੈਨਾ?
ਪਰ ਕਿਉਂ? ਚਲੋ ਠੀਕ ਹੈ, ਫਿਰ ਮੈਂ ਕਰਕੇ ਆਈ ਗੱਲ।
ਆਹੋ ਠੀਕ ਹੈ ਪੁੱਤਰ। ਨਾਲੇ ਪਤਾ ਕੀ ਆ, ਇਹ ਭੈਣ ਭਰਾ ਕਾਹਦੇ ਵਾਸਤੇ ਹੁੰਦੇ ਆ? ਜਦੋਂ ਵੀ ਕਿਸੇ ਨੂੰ ਦੁੱਖ ਤਕਲੀਫ ਹੋਵੇ ਤੇ ਇੱਕ ਦੂਜੇ ਦੀ ਮਦਦ ਕਰਦੇ ਆ।
ਕਿਹਨੂੰ ਦੁੱਖ ਤਕਲੀਫ ਆ?
ਨਹੀਂ ਨਹੀਂ, ਮੈਂ ਵੈਸੇ ਹੀ ਗੱਲ ਕਰਨ ਡਈ ਆ, ਹੈਨਾ, ਕਿਤੇ ਲੋੜ ਪੈ ਜਾਂਦੀ ਕਿਸੇ ਦੀ, ਭੈਣ ਭਰਾ ਨੂੰ ਚਾਹੀਦਾ ਇੱਕ ਦੂਜੇ ਦੀ ਮਦਦ ਕਰਨੀ।
ਹਾਂਜੀ ਮੰਮੀ, ਤੁਹਾਨੂੰ ਤੇ ਪਤਾ ਹੀ ਆ ਮੇਰੇ ਭਰਾਵਾਂ ਦਾ।
ਹਾਂ।
ਕਿੰਨੇ ਚੰਗੇ ਆ।
ਹਾਂ, ਆ ਹੁਣੇ ਪੁੱਤ ਮੈਨੂੰ ਗੋਲਡੀ ਦਾ ਫੋਨ ਆਇਆ ਸੀ।
ਅੱਛਾ, ਕੀ ਹੋਇਆ ਹੁਣ?
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਦੱਸੋ ਤੇ ਸਹੀ, ਕੋਈ ਸੀਰੀਅਸ ਗੱਲ ਆ?
ਨਹੀਂ ਨਹੀਂ ਪੁੱਤ।
ਚਲੋ ਠੀਕ ਆ ਫਿਰ, ਜੇ ਸੀਰੀਅਸ ਗੱਲ ਨਹੀਂ ਹੈ।
ਨਹੀਂ ਨਹੀਂ, ਮੇਰੀ ਗੱਲ ਸੁਣ।
ਹਾਂਜੀ।
ਤੂੰ ਗੋਲਡੀ ਨਾਲ ਨਾ ਗੱਲ ਕਰੀਂ।
ਕੀ ਮੰਮੀ?
ਪੁੱਤ, ਦਿਲ ਤੇ ਨਹੀਂ ਕਰਦਾ ਤੈਨੂੰ ਦੱਸਣ ਨੂੰ। ਤੂੰ ਇਹ ਗੱਲ ਕਿਸੇ ਨੂੰ ਆਪਣੇ ਪੇਕਿਆਂ ਤੱਕ ਨਾ ਦੱਸੀਂ।
ਮੰਮੀ, ਗੱਲ ਤੇ ਦੱਸੋ।
ਗੱਲ ਇਹ ਹੈ ਪੁੱਤ ਕਿ ਗੋਲਡੀ ਨੂੰ ਨਾ ਹੁਣੇ 2 ਲੱਖ ਰੁਪਏ ਦੀ ਜ਼ਰੂਰਤ ਪੈ ਗਈ।
2 ਲੱਖ ਰੁਪਏ ਦੀ?
ਆਹੋ।
ਇੰਨੇ ਪੈਸੇ ਕੀ ਕਰਨੇ ਉਹਨਾਂ ਨੇ?
ਪੁੱਤ, ਤੈਨੂੰ ਪਤਾ ਕੰਮਾਂ ਕਾਰਾਂ ਵਿੱਚ ਲੋੜ ਪੈ ਹੀ ਜਾਂਦੀ ਆ ਤੇ
ਅੱਛਾ।
ਉਹ ਮੈਨੂੰ ਕਹਿੰਦਾ ਕਿ ਮੰਮੀ ਜੀ।
ਉਹ ਕਮੇਟੀ ਦਾ ਕਹਿੰਦੇ ਹੋਣੇ ਨਾ ਤੁਹਾਨੂੰ ਚੁੱਕਣ ਨੂੰ।
ਨਹੀਂ, ਕਮੇਟੀ ਤੇ ਚੁੱਕੀ ਨਹੀਂ ਜਾਣੀ, ਉਹ ਕੱਲ ਪਰਸੋਂ ਤੇ ਚੁੱਕ ਲਈ ਕਿਸੇ ਹੋਰ ਨੇ। ਤੇ ਉਹ ਕਹਿਣ ਡਿਆ ਸੀ ਕਿ ਮੰਮੀ, ਮੇਰੇ ਸਹੁਰਿਆਂ ਕੋਲ ਪੈਸੇ ਤਾਂ ਬਹੁਤ ਹੈਗੇ ਆ, ਮੈਂ ਕਿਸ ਤਰ੍ਹਾਂ ਕਵਾਂ?
ਅੱਛਾ।
ਮੈਂ ਕਿਹਾ ਸ਼ਦਾਈਆ, ਤੂੰ ਉਹਨਾਂ ਨੂੰ ਕਹਿ ਕੇ ਤੇ ਵੇਖ, ਤੇਰੇ ਸਾਲਿਆਂ ਨੇ ਨਾ ਹੀ ਨਹੀਂ ਕਰਨੀ, ਦੇ ਦੇਣੇ ਪੈਸੇ। ਫਿਰ ਮੈਂ ਕਿਹਾ ਚੰਗੇ ਨਹੀਂ ਲੱਗੀਦਾ, ਹੈਨਾ, ਕਿਰਨ ਕੀ ਸੋਚੂਗੀ ਕਿ ਮੇਰੇ ਪੇਕਿਆਂ ਕੋ ਪੈਸੇ ਮੰਗਦੇ ਆ। ਪਰ ਮੇਰੀ ਗੱਲ ਸੁਣ ਪੁੱਤ, ਦੁੱਖ ਤਕਲੀਫ ਵੇਲੇ ਤੇ ਜਨਾਨੀ ਬੰਦੇ ਦਾ ਸਾਥ ਦਿੰਦੀ ਤੇ ਬੰਦਾ ਜਨਾਨੀ ਦਾ ਦਿੰਦਾ, ਹੈਨਾ। ਅੱਗੋਂ ਪੁੱਤ ਤੇਰੀ ਮਰਜ਼ੀ ਆ, ਜੇ ਤੂੰ ਕਹਿ ਵੀ ਦੇਂਗੀ ਆਪਣੇ ਵੀਰ ਨੂੰ ਕਿ ਮੇਰੇ ਆਦਮੀ ਦੀ ਮਦਦ ਕਰ ਦੋ 2 ਲੱਖ ਰੁਪਏ ਦੀ, ਹੈਨਾ। ਬਾਕੀ ਪੁੱਤ ਤੇਰੀ ਮਰਜ਼ੀ ਆ, ਕੱਲ ਨੂੰ ਤੂੰ ਮੈਨੂੰ ਇਹ ਨਾ ਕਵੀਂ ਕਿ ਮੇਰੀ ਸੱਸ ਨੇ ਜ਼ਬਰਦਸਤੀ ਕਿਹਾ। ਪੁੱਤ, ਬਾਕੀ ਮੇਰਾ ਨਾਂ ਨਾ ਲਵੀਂ, ਹੈਨਾ। ਮਜ਼ਾ ਤੇ ਉਸ ਗੱਲ ਦਾ ਹੁੰਦਾ ਕਿ ਤੂੰ ਚੁੱਪ ਕਰਕੇ ਆਪਣੇ ਭਰਾ ਨੂੰ ਫੋਨ ਕਰ ਕਿ ਵੀਰੇ, ਆ ਮੇਰੇ ਬੰਦੇ ਦੇ ਅਕਾਊਂਟ ਦੇ ਵਿੱਚ 2 ਲੱਖ ਰੁਪਈਆ ਪਾ ਦੋ, ਤੇ ਬੰਦਾ ਵੀ ਅੱਗੋਂ ਖੁਸ਼ ਹੋ ਕੇ ਕਵੇ, ਲੈ ਇਹ ਤਾਂ ਮੇਰੇ ਸਹੁਰੇ ਬੜੇ ਚੰਗੇ ਆ, ਮਿੰਟੋ ਮਿੰਟ ਪੈਸੇ ਪਾਤੇ, ਤੇ ਮੈਂ ਤਾਂ ਹਜੇ ਸਹੁਰਿਆਂ ਤੱਕ ਗੱਲ ਵੀ ਨਹੀਂ ਕੀਤੀ ਤੇ ਮੇਰੀ ਜਨਾਨੀ ਦੇ ਕਹਿਣ ਤੇ। ਪੁੱਤ, ਬਾਕੀ ਮੈਨੂੰ ਨਾ ਕੁਝ ਕਵੀਂ ਤੂੰ, ਮੈਂ ਨਹੀਂ ਤੈਨੂੰ ਕਹਿੰਦੀ। ਜੇ ਤੂੰ ਸਿਆਣੀ ਧੀ ਹੋਏਂਗੀ ਨਾ, ਆਪੇ ਇਹ ਕੰਮ ਕਰ ਦੇਂਗੀ, ਨਾਲੇ ਬੰਦਾ ਵੀ ਖੁਸ਼, ਹੈ ਨਾ। ਚੱਲ ਪੁੱਤ, ਤੇਰੀ ਮਰਜ਼ੀ ਹੈ, ਮੇਰਾ ਨਾਂ ਨਾ ਲਵੀਂ। ਬਾਕੀ ਪੁੱਤ, ਮੈਂ ਨਹੀਂ ਤੈਨੂੰ ਕੁਝ ਕਹਿਣ ਡਈ, ਬਾਕੀ ਤੂੰ ਖੁਦ ਸਮਝਦਾਰ ਆ, ਕਰ ਦੇਂਗੀ ਫੋਨ, ਉੱਥੇ ਕਿਹੜਾ ਫਰਕ ਪਏਗਾ।
ਉਹ ਮੰਮੀ, ਮੈਨੂੰ ਸਭ ਪਤਾ ਤੁਹਾਡੀਆਂ ਚਲਾਕੀਆਂ ਦਾ। ਉਹ ਤੁਹਾਨੂੰ ਮੇਰੇ ਕੋਲੋਂ ਕੰਮ ਸੀ ਨਾ ਹੁਣ ਕੋਈ, ਉਹ ਤਾਂ ਕਰਕੇ ਮੇਰੀ ਧੀ, ਮੇਰੀ ਧੀ ਉਹ ਹੁੰਦੀ ਸੀ। ਉਹ ਨਹੀਂ ਤੇ ਤੁਸੀਂ ਕਦੀ ਮੈਨੂੰ ਇੰਨੇ ਪਿਆਰ ਨਾਲ ਬੁਲਾਓ? ਕਦੀ ਵੀ ਨਹੀਂ। ਬਾਕੀ ਰਹੀ ਪੈਸਿਆਂ ਦੀ ਗੱਲ, ਹੁਣ ਤੇ ਮੈਂ ਕਵਾਂਗੀ ਆਪਣੇ ਭਰਾ ਨੂੰ, ਕਿਉਂਕਿ ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਉਹ ਇਹਨਾਂ ਨੇ ਮੈਨੂੰ ਹੀ ਫੋਨ ਕਰਕੇ ਕਹਿ ਦਿੰਦੇ ਡਾਇਰੈਕਟ, ਉਹ ਇਸ ਤਰ੍ਹਾਂ ਮੰਮੀ ਦੀ ਸਿਫਾਰਿਸ਼ ਪਾਉਣ ਦੀ ਕੀ ਲੋੜ ਸੀ। ਚੱਲ ਕੋਈ ਗੱਲ ਨਹੀਂ, ਲੋੜ ਤੇ ਇਹਨਾਂ ਨੂੰ ਪੈ ਹੀ ਗਈ ਨਾ ਮੇਰੇ ਪੇਕਿਆਂ ਦੀ। ਉਹ ਜਿਹੜੇ ਇਸ ਤਰ੍ਹਾਂ ਕਰਦੇ ਸੀਗੇ ਕਿ ਸਾਨੂੰ ਤੇਰੇ ਪੇਕਿਆਂ ਦੀ ਕਦੀ ਲੋੜ ਨਹੀਂ ਪੈਣੀ, ਅੱਜ ਪੈ ਗਈ ਨਾ ਲੋੜ। ਫੋਨ, ਮੇਰਾ ਫੋਨ ਕਿੱਥੇ ਆ? ਲੈ, ਆ ਪਿਆ ਈ। ਪਤਾ ਨਹੀਂ ਫ੍ਰੀ ਵੀ ਹੋਣਾ ਕਿ ਨਹੀਂ ਉਹ। ਫੋਨ ਮੈਂ ਕਰਦੀ ਆ। ਬੈਲ ਤੇ ਜਾਂਦੀ ਆ, ਚੁੱਕ ਲਵੇ ਸਹੀ। ਚੁੱਕ ਲਾ ਸਾਹਿਲ, ਚੁੱਕ ਲਾ ਸਾਹਿਲ। ਇੱਕ ਤੇ ਪਤਾ ਨਹੀਂ ਮੁੰਡਾ ਕਿੱਥੇ ਹੁੰਦਾ ਵਾ।
ਹੈਲੋ।
ਹੈਲੋ।
ਹਾਂ ਸਾਹਿਲ।
ਹਾਂਜੀ ਹਾਂਜੀ ਦੀਦੀ।
ਹਾਂਜੀ ਦੀਦੀ, ਵੱਡੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਹਾਂ, ਸਤਿ ਸ੍ਰੀ ਅਕਾਲ ਦਾ ਲੱਗਦਾ। ਕਿੱਥੇ ਆ? ਕਿੰਨੇ ਫੋਨ ਤੈਨੂੰ ਕਿੰਨੀਆਂ ਬੈਲਾਂ ਗਈਆਂ, ਫੋਨ ਨਹੀਂ ਚੁੱਕਣ ਦਿਆ।
ਉਹ ਮੈਂ ਨਾ ਥੋੜ੍ਹਾ ਕੰਮ 'ਚ ਬਿਜ਼ੀ ਸੀ।
ਤੂੰ ਤੇ ਤੇਰਾ ਕੰਮ, ਕਦੀ ਆਪ ਵੀ ਫੋਨ ਕਰ ਲਿਆ ਕਰ।
ਦੀਦੀ, ਤੁਹਾਨੂੰ ਪਤਾ ਤੇ ਆ ਮੇਰੇ ਕੰਮ ਦਾ, ਟਾਈਮ ਹੀ ਨਹੀਂ ਲੱਗਦਾ।
ਤੁਸੀਂ ਦੋਵੇਂ ਭਰਾ ਨਾ ਇੰਨੇ ਬਿਜ਼ੀ ਰਹਿੰਦੇ ਜੇ ਨਾ ਕਿ ਮੇਰੇ ਵਾਸਤੇ ਤੁਹਾਡੇ ਕੋਲ ਟਾਈਮ ਹੀ ਨਹੀਂ ਹੈਗਾ।
ਉਹ ਨਹੀਂ ਨਹੀਂ ਦੀਦੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਤੁਹਾਡੇ ਵਾਸਤੇ ਟਾਈਮ ਨਹੀਂ ਹੋਣਾ ਤਾਂ ਕਿਹਦੇ ਵਾਸਤੇ ਟਾਈਮ ਹੋਣਾ, ਦੱਸੋ ਤੁਸੀਂ।
ਉਹ ਨਾ ਕੀ ਕਰਨ ਆ?
ਕੁਝ ਨਹੀਂ, ਕੰਮ ਦੱਸੋ।
ਅੱਛਾ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ ਤੇ।
ਹਾਂ ਹਾਂ, ਕਰੋ ਕਰੋ।
ਤੂੰ ਮੰਮੀ ਪਾਪਾ ਹੁਣਾਂ ਨਾਲ ਗੱਲ ਨਾ ਕਰੀਂ।
ਦੀਦੀ, ਸਭ ਕੁਝ ਠੀਕ ਤੇ ਆ ਨਾ?
ਹਾਂ ਹਾਂ, ਸਭ ਕੁਝ ਠੀਕ ਆ। ਗੱਲ ਪਤਾ ਕੀ ਆ, ਉਹ ਨਾ ਮੈਨੂੰ 2 ਕੁ ਲੱਖ ਰੁਪਈਆ ਚਾਹੀਦਾ ਵਾ।
ਦੀਦੀ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ ਆ, ਪਰ ਇੱਕਦਮ ਤੁਹਾਨੂੰ ਇੰਨੇ ਪੈਸਿਆਂ ਦੀ ਲੋੜ ਕੀ ਪੈ ਗਈ, ਦੱਸੋ ਤਾਂ ਸਹੀ ਮੈਨੂੰ।
ਨਹੀਂ ਨਹੀਂ, ਗੱਲ ਪਤਾ ਕੀ ਆ ਬਹੂ, ਉਹ ਨਾ ਤੇਰੇ ਭਾਜੀ ਨੂੰ ਪੈਸੇ ਚਾਹੀਦੇ ਸੀਗੇ ਥੋੜ੍ਹੇ ਜਿਹੇ, ਉਹਨਾਂ ਦਾ ਕੰਮ ਅੜਿਆ ਹੋਇਆ ਵਾ ਕਿੰਨੇ ਹੀ ਦੇਰ ਤੋਂ, ਤੇ ਆਪਾਂ ਕਮੇਟੀਆਂ ਕਮੂਟੀਆਂ ਵੀ ਚੁੱਕ ਲਈਆਂ ਵਾ, ਉਹਨਾਂ ਨੇ ਸਾਰੇ ਪੈਸੇ ਪੂਸੇ ਲਾ ਲਏ ਆ ਤੇ ਬਸ ਆ 2 ਲੱਖ ਰੁਪਈਆ ਰਹਿ ਗਿਆ। ਉਹ ਨਾ ਉਹਨਾਂ ਨੇ ਤੇ ਮੈਨੂੰ ਨਹੀਂ ਕਿਹਾ, ਉਹ ਤੇ ਫੋਨ ਤੇ ਗੱਲ ਕਰਨ ਦੇ ਸੀਗੇ ਤੇ ਮੈਂ ਉਹਨਾਂ ਦੀ ਚੋਰੀ ਚੋਰੀ ਗੱਲ ਸੁਣ ਲਈ, ਤੇ ਮੈਂ ਕਿਹਾ ਜੇ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ ਤੇ ਕਰ ਦਈਏ। ਸਾਨੂੰ ਕਿਹੜਾ ਕਿਸੇ ਚੀਜ਼ ਦੀ ਕਮੀ ਆ, ਰੱਬ ਨੇ ਸਾਨੂੰ ਸਾਰਾ ਕੁਛ ਦਿੱਤਾ ਵਾ। ਤੇ ਉਹਨਾਂ ਨੇ ਨਹੀਂ ਮੈਨੂੰ ਕਿਹਾ, ਕਿਸੇ ਨੇ ਵੀ ਨਹੀਂ ਕਿਹਾ, ਉਹ ਮੈਂ ਹੀ ਉਹਨਾਂ ਦੀ ਗੱਲ ਸੁਣ ਲਈ ਸੀ। ਤੇ ਮੈਂ ਕਿਹਾ ਜੇ ਤੂੰ ਵੀਰੇ ਨਾਲ ਗੱਲ ਕਰ ਲਓ ਤੇ ਤੁਸੀਂ ਦੋਵੇਂ ਜਾਣੇ ਮੇਰੇ ਅਕਾਊਂਟ 'ਚ ਜਾਂ ਸਿੱਧਾ ਉਹਨਾਂ ਦੇ ਅਕਾਊਂਟ 'ਚ ਪੈਸੇ ਪਾ ਦਿਓ, 2 ਲੱਖ ਰੁਪਈਆ।
ਦੀਦੀ, ਪੈਸਿਆਂ ਦੀ ਤਾਂ ਚਲੋ ਕੋਈ ਗੱਲ ਨਹੀਂ ਆ, ਪਰ ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਪੈਸਿਆਂ ਦਾ ਅਰੇਂਜ ਕਰ ਲੈਂਦਾ ਵਾਂ ਤੇ ਮੈਂ ਤੁਹਾਨੂੰ ਸੈਂਡ ਕਰ ਦੂੰਗਾ।
ਚੱਲ ਠੀਕ ਆ ਸਾਹਿਲ, thank you. ਤੂੰ ਇੱਦਾਂ ਕਰ, ਤੂੰ ਆਪਣੇ ਜੀਜੂ ਤੇ ਹੀ ਸੈਂਡ ਕਰ ਦੀਂ, ਮੈਂ ਸਾਰੀਆਂ ਡਿਟੇਲਸ ਤੈਨੂੰ ਭੇਜ ਦੇਵਾਂਗੀ। ਉਹਨਾਂ ਨੂੰ ਲੋੜ ਆ, ਮੈਨੂੰ ਥੋੜ੍ਹਾ ਲੋੜ ਆ, ਮੈਂ ਫਿਰ ਕਿੱਥੇ ਅੱਗੇ ਸੈਂਡ ਕਰਦੀ ਰਵਾਂਗੀ। ਤੂੰ ਉਹਨਾਂ ਦੇ ਤੇ ਹੀ ਕਰਦੀਂ ਸੈਂਡ।
ਚਲੋ, ਤੁਸੀਂ ਉਹਨਾਂ ਦੀ ਜਿਹੜੀ ਵੀ ਅਕਾਊਂਟ ਡਿਟੇਲ ਆ ਨਾ, ਮੈਨੂੰ ਸੈਂਡ ਕਰ ਦਿਓ, ਫਿਰ ਮੈਂ ਉਹਨਾਂ ਨੂੰ ਪਾ ਦਿੰਦਾ ਪੈਸੇ।
ਚੱਲ ਮੈਂ ਨਾ ਤੈਨੂੰ ਹੁਣੇ ਹੀ ਸੈਂਡ ਕਰ ਦਿੰਦੀ ਹਾਂ ਤੇ ਤੂੰ ਪਾ ਦੇਵੀਂ ਪੈਸੇ, 2 ਲੱਖ ਰੁਪਈਆ ਪੂਰਾ ਪਾਉਣਾ ਈ, ਤੇ ਜਲਦੀ ਤੁਹਾਨੂੰ ਵਾਪਸ ਕਰ ਦੇਣਗੇ। ਤੈਨੂੰ ਤੇ ਪਤਾ ਹੀ ਆ ਉਹਨਾਂ ਦਾ, ਉਹ ਕਿਹੜਾ ਰੱਖਦੇ ਆ ਪੈਸੇ ਕਿਸੇ ਦੇ, ਹਨਾ?
ਹਾਂ ਹਾਂ ਦੀਦੀ, ਕੋਈ ਨਹੀਂ, ਤੁਸੀਂ ਮੈਨੂੰ ਬਸ ਅਕਾਊਂਟ ਡਿਟੇਲ ਭੇਜ ਦਿਓ, ਮੈਂ ਪਾ ਦਿੰਦਾ ਹੁਣੇ ਥੋੜ੍ਹੀ ਦੇਰ 'ਚ।
ਚੱਲ ਠੀਕ ਆ, thank you ਹੈਂ।
ਠੀਕ ਆ, ਠੀਕ ਆ, ਓਕੇ।
ਕਿੰਨਾ ਝੂਠ ਬੋਲਣਾ ਪੈਣ ਦਿਆ ਮੈਨੂੰ ਕਿ ਮੈਂ ਗੱਲ ਸੁਣ ਲਈ ਸੀ, ਹਾਲਾਂਕਿ ਮੈਂ ਗੱਲ ਸੁਣੀ ਨਹੀਂ। ਹੁਣ ਮੈਨੂੰ ਤੇ ਮੰਮੀ ਨੇ ਗੱਲਾਂ ਗੱਲਾਂ ਦੇ ਵਿੱਚ ਸੁਣਾ ਦਿੱਤਾ ਕਿ ਤੇਰੇ ਪੇਕੇ ਤੇ ਚੰਗੇ ਹੀ ਆ, ਉਹ ਤੇ ਭਰ ਹੀ ਸਕਦੇ ਆ ਸਾਰਾ ਕੁਛ। ਵਾਹ ਮੰਮੀ, ਤੁਹਾਡੀਆਂ ਤੁਸੀਂ ਜਾਣੋ।
ਹੋਰ ਸਾਹਿਲ, ਘਰ ਬਾਕੀ ਸਾਰੇ ਠੀਕ ਠਾਕ ਆ ਨਾ?
ਹਾਂ ਹਾਂ, ਸਭ ਵਧੀਆ। ਉਹ ਮੈਂ ਤੇ ਇੱਥੋਂ ਲੰਘਣ ਡਿਆ ਸੀ, ਮੈਂ ਚੱਲ ਦੀਦੀ ਵੱਲੋਂ ਹੁੰਦਾ ਹੀ ਜਾਂਦਾ ਵਾਂ।
ਤੇ ਮੇਰੀ ਗੱਲ ਸੁਣ, ਤੂੰ ਮੰਮੀ ਉਹਨਾਂ ਨੂੰ ਵੀ ਨਾਲ ਲੈ ਆਂਦਾ, ਕੱਲਾ ਆ ਜਾਣਾ ਹਮੇਸ਼ਾ ਤੂੰ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਘਰੇ ਹੀ ਛੱਡ ਆਉਣਾ ਵਾ।
ਉਹ ਤੁਹਾਨੂੰ ਪਤਾ ਨਾ, ਇੰਨਾ ਮੇਰਾ ਕੰਮ ਆ, ਕਦੀ ਇੱਧਰ ਕਦੀ ਉੱਧਰ, ਮੇਰੇ ਕੋਲ ਘਰ ਜਾਣ ਦਾ ਵੀ ਟਾਈਮ ਨਹੀਂ ਹੈਗਾ।
ਹਾਂ ਬਸ ਸਹੀ ਆ, ਤੂੰ ਜਾਣੇ ਤੇ ਤੇਰਾ ਕੰਮ ਜਾਣੇ। ਪਤਾ ਨਹੀਂ ਜਦੋਂ ਤੇਰਾ ਵਿਆਹ ਹੋ ਜਾਊਗਾ, ਤੇਰੀ ਜਨਾਨੀ ਨੇ ਇਤਨਾ ਹੀ ਕਲਪਦੇ ਰਹਿਣਾ ਵਾ ਕਿ ਇਹ ਤੇ ਬਸ ਬਾਹਰ ਹੀ ਰਹਿੰਦਾ ਵਾ।
ਤੁਹਾਨੂੰ ਪਤਾ ਕੰਮ ਕਾਰ ਵੀ ਜ਼ਰੂਰੀ ਆ, ਵਿਹਲੇ ਬਹਿ ਕੇ ਵੀ ਗੁਜ਼ਾਰੇ ਨਹੀਂ ਆ।
ਹਾਂ, ਇਹ ਗੱਲ ਤੇ ਹੈਗੀ ਆ। ਤੂੰ ਮੈਨੂੰ ਫੋਨ ਜਿਹਾ ਕੀਤਾ ਸੀਗਾ, ਮੈਂ ਆਉਣ ਲੱਗਾ, ਜ਼ਰੂਰੀ ਕੰਮ ਆ। ਸਭ ਕੁਝ ਠੀਕ ਠਾਕ ਤੇ ਹੈਗਾ ਨਾ? ਕੋਈ ਗੱਲ ਤੇ ਨਹੀਂ ਆ?
ਉਹ ਮੈਂ ਨਾ ਇੱਧਰੋਂ ਲੰਘਣ ਡਿਆ ਸੀ ਤੇ ਨਾ ਮੈਂ ਕਿਸੇ ਨੂੰ ਨਾ ਅਰਜੈਂਟਲੀ 50,000 ਰੁਪਇਆ ਦੇਣਾ ਸੀ ਤੇ ਮੇਰੇ ਨਾ ਗੂਗਲ ਪੇ ਤੋਂ ਟ੍ਰਾਂਜੈਕਸ਼ਨ ਨਹੀਂ ਹੁੰਦੀ ਕੋਈ, ਤੇ ਮੈਂ ਉਹਨਾਂ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਕਿ 24 ਘੰਟੇ ਕੋਈ ਟ੍ਰਾਂਜੈਕਸ਼ਨ ਨਹੀਂ ਹੋਣੀ ਤੁਹਾਡੇ ਫੋਨ 'ਚੋਂ। ਤੇ ਮੈਂ ਤੁਹਾਨੂੰ ਇਹ ਕਹਿਣ ਆਇਆ ਸੀ ਕਿ ਜੇ ਤੁਹਾਡੇ ਕੋਲ 50,000 ਰੁਪਇਆ ਕੈਸ਼ ਆ, ਤੁਸੀਂ ਮੈਨੂੰ ਦੇ ਦੋਗੇ? ਪਰ ਦੀਦੀ, ਤੁਸੀਂ ਇਹ ਨਾ ਸੋਚੋ ਕਿ ਜਿਹੜਾ ਮੈਂ ਤੁਹਾਨੂੰ 2 ਲੱਖ ਰੁਪਇਆ ਦਿੱਤਾ ਸੀ ਉਹਦੇ 'ਚੋਂ ਮੈਂ ਮੰਗਣ ਡਿਆ ਵਾਂ। ਇਹ 50,000 ਰੁਪਇਆ ਨਾ ਮੈਂ ਤੁਹਾਨੂੰ ਕੱਲ੍ਹ ਹੀ ਵਾਪਸ ਕਰ ਦੇਣਾ ਵਾ। ਉਹ ਮੇਰਾ ਅਕਾਊਂਟ ਦੇ ਵਿੱਚ ਕੋਈ ਇਸ਼ੂ ਪੈ ਗਿਆ ਵਾ, ਉਹਦੇ 'ਚ ਨਹੀਂ ਚੱਲਣ ਡਿਆ।
ਉਹ ਨਹੀਂ ਨਹੀਂ, ਮੈਨੂੰ ਭਲਾ ਆਪਣੇ ਭਰਾਵਾਂ ਦਾ ਨਹੀਂ ਪਤਾ? ਮੈਨੂੰ ਪਤਾ ਵਾ, ਪੈਸਿਆਂ ਦੇ ਲਈ ਤੇ ਉਹ ਮੇਰੇ ਨਾਲ ਇਸ ਤਰ੍ਹਾਂ ਕਦੀ ਕਰ ਹੀ ਨਹੀਂ ਸਕਦੇ। ਉਹ ਨਾਲੇ ਰਹੀ 50,000 ਦੀ ਗੱਲ, ਉਹ ਕੋਈ ਗੱਲ ਨਹੀਂ, ਮੈਂ ਹੁਣੇ ਕਰਵਾ ਦਿੰਨੀ ਆ ਤੇਰੇ ਅਕਾਊਂਟ ਦੇ ਵਿੱਚ, ਤੇਰੇ ਭਾਜੀ ਨੂੰ ਕਹਿ ਕੇ।
ਨਹੀਂ, ਅਕਾਊਂਟ ਦੇ ਵਿੱਚ ਨਹੀਂ, ਤੁਸੀਂ ਮੈਨੂੰ ਨਾ ਕੈਸ਼ ਹੀ ਦੇ ਦਿਓ ਤੇ ਥੋੜ੍ਹਾ ਮੈਨੂੰ ਅਰਜੈਂਟ ਹੀ ਚਾਹੀਦਾ ਵਾ।
ਚੱਲ ਠੀਕ ਆ।
ਤੇ ਜੇ ਭਾਜੀ ਕੋਲ ਨਹੀਂ ਵੀ ਹੈਗੇ, ਉਹਨਾਂ ਨੂੰ ਕਹੋ ਆਪਣੇ ATM 'ਚੋਂ ਕਢਵਾ ਕੇ ਦੇ ਦਿਓ, ਮੈਨੂੰ ਨਾ ਬੜੇ ਅਰਜੈਂਟਲੀ ਚਾਹੀਦੇ ਆ।
ਉਹ ਤੇ ਕੋਈ ਗੱਲ ਨਹੀਂ ਆ, ਉਹ ਤੇ ਉਹ ਕਢਵਾ ਹੀ ਦੇਣਗੇ। ਚੱਲ ਮੈਂ ਨਾ 1 ਮਿੰਟ ਫਿਰ ਕਹਿ ਕੇ ਆਨੀ ਆ।
ਥੋੜ੍ਹਾ ਜਲਦੀ ਕਰਿਓ।
ਚੱਲ ਠੀਕ ਆ।
50,000 ਰੁਪਈਆ ਆਖੇ ਦੇ ਦੋ, ATM 'ਚ ਕਢਵਾ ਦੋ। ਕਢਵਾ ਕੇ ਦੇਨੀ ਤੈਨੂੰ ਮੈਂ ATM 'ਚੋਂ 50,000 ਰੁਪਈਆ। ਕਿੱਡੀ ਛੇਤੀ ਮੰਨ ਗਈ ਹੈ। ਅਖੇ ਦੀਦੀ, ਮੈਂ ਇੱਥੇ ਆਇਆ ਸੀ, 50,000 ਰੁਪਈਆ ਘਟ ਗਿਆ। ਦੱਸ, ਤੇਰੇ ਅਕਾਊਂਟ 'ਚੋਂ ਨਿਕਲਿਆ ਤੇ ਆਪਣੇ ਭਰਾ ਨੂੰ ਦੂਜੇ ਨੂੰ ਕਹਿ ਦੇ। ਸਾਹਿਲ ਪੁੱਤਰ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਹਿ ਜਾ, ਬਹਿ ਜਾ। ਬਸ ਠੀਕ ਹੈ, ਵਧੀਆ। ਤੂੰ ਸੁਣਾ?
ਮੈਂ ਬਹੁਤ ਵਧੀਆ।
ਚਲੋ ਵਧੀਆ ਹੀ ਚਾਹੀਦਾ। ਕੱਲਾ ਹੀ ਆਇਆ?
ਹਾਂ, ਮੈਨੂੰ ਨਾ ਥੋੜ੍ਹਾ ਕੰਮ ਸੀ ਦੀਦੀ ਨਾਲ ਤੇ ਮੈਂ ਤਾਂ ਆਇਆ ਸੀ।
ਆਹੋ, ਮੈਨੂੰ ਮਾੜੀ ਜਿਹੀ ਆਵਾਜ਼ ਸੁਣਨ ਤੇ ਡਈ ਸੀ, ਮੈਂ ਤੁਰੀ ਆਣ ਡਈ ਸੀ, ਮੈਨੂੰ ਲੱਗਾ ਸਾਹਿਲ ਆਇਆ। ਆ ਪੁੱਤ, ਕੀ 50,000 ਦੀ ਗੱਲ ਕਰਨ ਡਿਆ ਸੀ? ਆ ਮਾੜੀ ਜਿਹੀ ਸੁਣੀ, ਪੂਰੀ ਦੱਸੀ ਕੀ ਗੱਲ ਕਰਨ ਡਿਆ ਸੀ?
ਉਹ ਮੈਨੂੰ ਨਾ 50,000 ਰੁਪਇਆ ਚਾਹੀਦਾ ਸੀ। ਉਹ ਮੇਰੇ ਨਾ ਫੋਨ 'ਚੋਂ ਕੋਈ ਟ੍ਰਾਂਜੈਕਸ਼ਨ ਨਹੀਂ ਹੁੰਦੀ ਤੇ ਮੈਂ ਆਪਣੇ ਬੈਂਕ ਫੋਨ ਕੀਤਾ ਸੀ, ਉਹ ਕਹਿੰਦੇ 24 ਘੰਟੇ ਕੋਈ ਟ੍ਰਾਂਜੈਕਸ਼ਨ ਨਹੀਂ ਹੋਣੀ ਤੁਹਾਡੇ ਫੋਨ 'ਚੋਂ।
ਅੱਛਾ।
ਤੇ ਮੈਂ ਇਹ ਕਿਹਾ ਸੀ ਕਿ ਜੇ ਮੈਨੂੰ ਹੁਣੇ ਦੇ ਦਿੰਦੇ, ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਮੋੜ ਜਾਂਗਾ।
ਤੇ ਪੁੱਤਰ, ਤੇਰਾ ਨਹੀਂ ਅਕਾਊਂਟ ਚੱਲਣ ਡਿਆ, ਤੇਰੇ ਦੂਜੇ ਭਰਾ ਦਾ ਤੇ ਚੱਲਦਾ ਹੋਏਗਾ ਨਾ।
ਉਹ ਮੈਂ ਕਿਹਾ ਫੇਰ ਉਹਨੂੰ ਮੈਂ ਕਿੱਥੇ ਕਹਿੰਦਾ, ਉਹ ਆਂਦਾ ਮੈਨੂੰ ਪੈਸੇ ਦੇਣ, ਤੇ ਮੈਂ ਦੀਦੀ ਦੇ ਘਰ ਲਾਗੇ ਸੀ, ਮੈਂ ਚੱਲ ਇੱਥੋਂ ਹੀ ਫੜ ਲੈਨਾ ਵਾਂ, ਇਹ ਵੀ ਆਪਣਾ ਹੀ ਘਰ ਆ।
ਲੈ, ਤੁਹਾਡਾ ਘਰ ਆ, ਇਹ ਤਾਂ ਗੱਲ ਤੂੰ ਸਹੀ ਕਿ ਤੁਹਾਡਾ ਆਪਣਾ ਘਰ ਆ। ਪੁੱਤਰ, 50,000 ਰੁਪਏ ਦੀ ਕਿਹੜੀ ਗੱਲ ਆ? ਵੈਸੇ ਇੱਕ ਗੱਲ ਦੱਸਾਂ, ਸਿਆਣੇ ਕਹਿੰਦੇ ਨੇ ਕਿ ਭੈਣ ਦੇ ਘਰੋਂ ਨਾ ਪਾਣੀ ਤੱਕ ਨਹੀਂ ਪੀਈਦਾ। ਤੂੰ ਸਿੱਧਾ 50,000 ਦੀ ਗੱਲ ਕਰਨ ਡਿਆ। ਬਾਕੀ ਆਪਾਂ ਨਹੀਂ ਇਹ ਗੱਲਾਂ 'ਚ ਸੋਚਦੇ ਮਾਸਾ ਵੀ। ਆ 50,000 ਦੀ ਤੇ ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ। ਕਹਿੰਦੇ ਆ ਪੇਕਿਆਂ ਸਿਰ ਭਾਰ ਚੜ੍ਹਦਾ ਏ, ਜੇ ਧੀਆਂ ਕੋਲ ਪੈਸੇ ਲੈਣ ਤਾਂ ਫਿਰ ਚੰਗਾ ਨਹੀਂ ਲੱਗਦਾ। ਮੇਰਾ ਸੁਭਾਅ ਤੇ ਪੁੱਤ ਇਸ ਤਰ੍ਹਾਂ ਦਾ ਹੈਗਾ ਹੀ ਨਹੀਂ ਹੈਗਾ। ਮੈਂ ਵੇਲਾ ਕਦੀ ਨਹੀਂ, ਫਿਰ ਸੱਸ ਮਾਂ ਮਿਹਣੇ ਦੇਣ ਲੱਗ ਪੈਂਦੀ, ਪਰ ਮੈਂ ਨਹੀਂ ਮਿਹਣੇ ਦੇਣੇ, ਹੈ ਨਾ? 50,000 ਰੁਪਏ ਦੀ ਕਿਹੜੀ ਗੱਲ ਹੈ ਪੁੱਤ? ਬਾਕੀ ਕੋਈ ਗੱਲ ਨਹੀਂ, ਵੇਖਦੇ ਆਂ। ਬਾਕੀ ਪੁੱਤ ਭਾਰ ਚੜ੍ਹਦਾ। ਜੇ 50,000 ਰੁਪਈਆ ਲੈ ਲਈਏ ਨਾ, ਆ ਭੈਣ ਦੇ ਸਹੁਰਿਓਂ ਪੈਸੇ ਲੈ ਲਈਏ, ਆ ਜਵਾਈ ਵੀ ਫਿਰ ਮਿਹਣੇ ਦੇਣ ਲੱਗ ਪੈਂਦੇ ਆ। ਉਹ ਕਹਿੰਦੇ, "ਲੈ, ਆ ਤੇਰਾ ਭਰਾ ਭੁੱਖਾ ਏ? ਹੈਂ? ਤੇਰੇ ਭਰਾ ਨੂੰ ਅਕਲ ਨਹੀਂ ਹੈਗੀ? ਤੇਰੇ ਪੇਕੇ ਮੇਰੇ ਪੈਸਿਆਂ ਤੇ ਪਲਣ ਡਏ ਆ। ਆ ਤੇਰੇ ਪੇਕਿਆਂ ਨੂੰ ਪੈਸੇ ਮੰਗਣ ਲੱਗਾ ਸ਼ਰਮ ਨਹੀਂ ਆਈ, ਜਿਹੜੇ ਪੈਸੇ ਮੰਗੀ ਜਾਂਦੇ?" ਪਰ ਪੁੱਤ, ਤੈਨੂੰ ਮੇਰੇ ਪੁੱਤ ਦਾ ਵੀ ਸੁਭਾਅ ਦਾ ਵੀ ਪਤਾ ਤੇ ਮੇਰੇ ਵੀ ਸੁਭਾਅ ਦਾ ਪਤਾ। ਆਪਾਂ ਕਿਉਂ ਕਹਿਣਾ? ਗੱਲ ਰਹਿ ਗਈ 50,000 ਰੁਪਏ ਦੀ। ਆਪਾਂ ਤੇ ਪੁੱਤ ਇਹੋ ਜਿਹੀਆਂ ਗੱਲਾਂ ਕਰਦੇ ਨਹੀਂ।
ਹਾਂ, ਤੁਸੀਂ ਸਹੀ ਕਹਿੰਦੇ ਸਾਰਾ ਕੁਝ।
ਲੋੜ ਪਈ ਤੇ ਹੈ ਨਾ?
ਨਾਲੇ ਆਪਾਂ ਪੈਸਿਆਂ ਨਾਲ ਥੋੜ੍ਹੀ ਮਿਲਣਾ ਵਰਤਣਾ।
ਹਾਂ।
ਤੇ ਮੈਂ ਇਦਾਂ ਕਰਦਾ ਵਾਂ, ਮੈਂ ਛੋਟੇ ਭਰਾ ਨੂੰ ਹੀ ਕਹਿ ਦਿੰਦਾ ਵਾਂ।
ਨਾ ਨਾ ਪੁੱਤ, ਤੈਨੂੰ 50,000 ਦੇ ਦੇਣੇ, ਇਹ ਕਿਹੜੀ ਗੱਲ ਆ?
ਉਹ ਨਹੀਂ, ਨਹੀਂ।
ਮੈਂ ਤੇ ਤੈਨੂੰ ਪੁੱਤ ਦੁਨੀਆ ਦੀ ਗੱਲ ਸੁਣਾਈ ਆ, ਹੈ ਨਾ? ਕਿਤੇ ਚਾਰ ਰਿਸ਼ਤੇਦਾਰਾਂ 'ਚ ਤੁਸੀਂ ਬੈਠੇ ਹੋਗੇ, ਹੈ ਨਾ, ਤੇ ਕਿਤੇ ਕੋਈ ਮਿਹਣਾ ਤੈਨੂੰ ਮਾਰ ਦੇ, "ਲੈ, ਇਹ ਉਹੋ ਹੀ ਭਰਾ ਈ ਜਿਹੜੇ 50,000 ਰੁਪਈਆ ਸਾਡੇ ਕੋਲ ਲਿਆ, ਇਹਨਾਂ ਕੋਲ ਤੇ ਕਿਤੇ 50,000 ਰੁਪਈਆ ਵੀ ਨਹੀਂ ਨਿਕਲਿਆ ਹੈਗਾ।" ਹੈਂ ਪੁੱਤ?
ਚਲੋ ਕੋਈ ਨਹੀਂ, ਤੁਸੀਂ ਨਾ ਦੀਦੀ ਨੂੰ ਕਹਿ ਦਿਓ ਕਿ ਉਹਨੂੰ ਥੋੜ੍ਹੀ ਕਾਹਲੀ ਸੀ, ਉਹ ਚਲ ਗਿਆ ਵਾ। ਮੈਂ ਫਿਰ ਨਾ ਭਰਾ ਨੂੰ ਫੋਨ ਕਰਦਾ, ਮੈਨੂੰ ਪੈਸੇ ਦੇ ਕੇ ਜਾਵੇ ਛੇਤੀ।
<laughs> ਨਹੀਂ, ਗੱਲ ਤੇ ਕੋਈ ਨਹੀਂ ਹੈਗੀ ਪੁੱਤ।
ਹਾਂ ਹਾਂ, ਕੋਈ ਨਹੀਂ।
ਅੱਛਾ, ਤੂੰ ਪਾਣੀ ਤਦ ਨਹੀਂ ਪੀਣਾ ਹੋਣਾ। ਆ ਸਿਆਣੇ ਕਹਿੰਦੇ ਨਾ, ਭੈਣ ਘਰੋਂ ਪਾਣੀ ਨਹੀਂ ਪੀਈਦਾ ਹੁੰਦਾ।
ਹਾਂਜੀ, ਹਾਂਜੀ।
ਹੈ ਨਾ? ਚੱਲ ਠੀਕ ਹੈ ਪੁੱਤ, ਚੱਲ ਠੀਕ ਹੈ। ਆ ਬਹਿ ਜਾ, ਬਾਕੀ ਮੈਂ ਕਹਿ ਦੇਣੀ 50,000 ਰੁਪਇਆ ਆਪਣੇ ਮੁੰਡੇ ਨੂੰ ਮਦਦ ਕਰ ਦਿੰਦਾ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਹਾਂ, ਠੀਕ ਹੈ। ਕਿਸ ਤਰ੍ਹਾਂ ਆਇਆ ਸੀ, ਅਖੇ 50,000 ਰੁਪਇਆ ਦੇ ਦੂੰ, ਦੇਨੀ ਤੈਨੂੰ ਮੈਂ 50,000।
ਹਾਂ ਹਾਂ, ਕੋਈ ਨਹੀਂ।
ਅੱਛਾ, ਤੂੰ ਪਾਣੀ ਤਦ ਨਹੀਂ ਪੀਣਾ ਹੋਣਾ। ਸਿਆਣੇ ਕਹਿੰਦੇ ਨਾ, ਪਾਣੀ ਨਹੀਂ ਪੀਈਦਾ ਹੁੰਦਾ।
ਹਾਂਜੀ,
ਹੈ ਨਾ? ਹੈ ਨਾ? ਚੱਲ ਠੀਕ ਹੈ, ਠੀਕ ਹੈ ਪੁੱਤ, ਚੱਲ ਠੀਕ ਹੈ, ਚੱਲ ਠੀਕ ਹੈ। ਆ ਬਹਿ ਜਾ, ਬਾਕੀ ਮੈਂ ਕਹਿ ਦੇਣੀ 50,000 ਰੁਪਇਆ।
ਮੰਮੀ, ਰੁਕੋ ਜਰਾ ਇੱਕ ਮਿੰਟ।
ਹੋ, ਪਤਾ ਕੀ, ਮੈਂ ਸਾਹਿਲ ਨੂੰ ਕਿਹਾ ਬਹਿ ਜਾ, ਉਹ ਚਲੇ ਗਿਆ, ਕਹਿੰਦਾ ਮੈਂ ਜ਼ਰੂਰੀ ਜਾਣਾ ਕਿਤੇ, ਤੇ ਰੱਖ ਦੇ ਪਾਣੀ, ਚਲੇ ਗਿਆ।
ਪਾਣੀ ਤੇ ਮੰਮੀ ਮੈਂ ਰੱਖ ਹੀ ਦੇਵਾਂਗੀ, ਤੁਸੀਂ ਪਹਿਲਾਂ ਮੇਰੀ ਗੱਲ ਸੁਣੋ। ਕੀ ਕਹਿੰਦੇ ਸੀ ਮੇਰੇ ਭਰਾ ਨੂੰ?
ਤੇਰੇ ਭਰਾ ਨੂੰ ਮੈਂ ਕਹਿਣ ਡਈ ਸੀ, "ਕਾਕਾ ਪਾਣੀ ਪੀ ਕੇ ਜਾ, ਰੋਟੀ ਖਾ ਕੇ ਜਾ," ਹੈ ਨਾ? ਤੇ ਉਹ ਕਹਿੰਦੇ ਮੈਂ ਜ਼ਰੂਰੀ ਕਿਸੇ ਨੂੰ ਟਾਈਮ ਦਿੱਤਾ, ਮੈਂ ਜਾਣਾ।
ਤੁਸੀਂ ਤੇ ਮੇਰੇ ਭਰਾ ਨੂੰ ਇਹ ਕਿਹਾ ਕਿ ਕਾਕਾ, ਭੈਣ ਦੇ ਘਰ ਦਾ ਤੇ ਪਾਣੀ ਵੀ ਨਹੀਂ ਪੀਈਦਾ, ਉਹਦੇ ਨਾਲ ਵੀ ਭਾਰ ਚੜ੍ਹਦਾ ਵਾ।
ਤੇ ਵਿਚਾਰਾ ਤੁਹਾਡੇ ਕੋਲ ਪੈਸੇ ਨਾ ਰੱਖਣ ਨਹੀਂ ਆਇਆ ਸੀ ਤੁਹਾਡੇ ਪੈਸੇ, ਕਿ ਜੇ ਤੁਸੀਂ ਉਹਨੂੰ 50,000 ਰੁਪਇਆ ਦੇ ਦਿੰਦੇ ਤੇ ਉਹਨੇ ਤੁਹਾਡੇ ਪੈਸੇ ਲੈ ਕੇ ਕਿਤੇ ਦੌੜ ਜਾਣਾ ਸੀ ਜਾਂ ਬਾਹਰ ਵਾਲੀ ਕੰਟਰੀ ਸ਼ਿਫਟ ਹੋ ਜਾਣਾ ਸੀ ਤੇ ਵਾਪਸ ਫਿਰ ਉਹਨੇ ਇੱਥੇ ਇੰਡੀਆ ਦੇ ਵਿੱਚ ਆਣਾ ਹੀ ਨਹੀਂ ਸੀਗਾ। ਮੰਮੀ, ਆਪਣੀ ਵਾਰੀ ਭੁੱਲ ਗਏ ਤੁਸੀਂ? ਉਹ ਜਦੋਂ 2 ਲੱਖ ਰੁਪਇਆ ਤੁਸੀਂ ਕਿਤਨਾ ਮੇਰੇ ਕੋਲ ਡਰਾਮੇ ਕਰਕੇ ਮੰਗਵਾਇਆ ਤੇ ਮੇਰੇ ਭਰਾ ਨੇ ਨਾ ਉਹ 1 ਮਿੰਟ ਨਹੀਂ ਲਾਇਆ ਤੁਹਾਨੂੰ ਪੈਸੇ ਦੇਣ ਲੱਗਿਆ। ਤੇ ਹੁਣ ਤੁਸੀਂ ਇੰਨੀਆਂ ਗੱਲਾਂ ਉਹਨੂੰ ਸੁਣਾ ਦਿੱਤੀਆਂ ਕਿ ਤੁਹਾਨੂੰ ਨਹੀਂ ਪਤਾ ਲੱਗਣ ਡਿਆ ਕਿ ਉਹ ਤੇ ਕੀ ਬੀਤਦੀ ਹੋਊਗੀ।
ਨਹੀਂ, ਕੀ ਬੀਤਦੀ ਹੋਊਗੀ? ਉਹ ਜੋ ਮੂੰਹ ਚੁੱਕ ਕੇ ਆ ਗਿਆ ਫਿਰ ਮੇਰੇ ਕੋਲ, ਸੱਚੀ ਗੱਲ ਸੁਣ ਲਾ। ਆ ਧੀਆਂ ਕੋਲ ਕੌਣ ਪੈਸੇ ਮੰਗਦਾ?
ਅੱਛਾ, ਧੀਆਂ ਕੋਲ ਪੈਸੇ ਨਹੀਂ ਮੰਗਦਾ, ਪਰ ਧੀਆਂ ਦੇ ਸਹੁਰੇ ਵਾਲੇ ਉਹਨਾਂ ਕੋਲ ਪੇਕਿਆਂ ਤੋਂ ਪੈਸੇ ਮੰਗ ਸਕਦੇ ਆ, ਹਨਾ? ਇਹ ਗੱਲ ਤੇ ਬਿਲਕੁਲ ਸਹੀ ਆ। ਤੁਸੀਂ ਸਾਨੂੰ ਲੁੱਟੀ ਜਾਓ ਜਿੰਨਾ ਲੁੱਟਣਾ, ਬਾਅਦ ਚੋਂ ਵਿਚਾਰਾ ਕੀ ਕਵੇ ਕਿ 2 ਲੱਖ ਰੁਪਈਆ ਮੈਨੂੰ ਵਾਪਸ ਪਾ ਦੇ। ਉਹ ਨਾ ਉਹ ਆਪਣੀ ਭੈਣ ਨੂੰ ਕਹਿਣ ਜੋਗਾ, ਨਾ ਆਪਣੇ ਜੀਜੇ ਨੂੰ ਕਹਿਣ ਜੋਗਾ। ਉਹ ਤੁਹਾਡੀ ਤੇ ਗੱਲ ਛੱਡੋ ਹੀ ਪਰਾਂ ਮੰਮੀ, ਤੁਸੀਂ ਇੰਨੇ ਕੁ ਜ਼ਿਆਦਾ ਮਤਲਬੀ ਜੇ ਨਾ, ਤੁਹਾਨੂੰ ਜਦੋਂ ਮੇਰੇ ਨਾਲ ਮਤਲਬ ਹੁੰਦਾ ਨਾ, ਤੁਸੀਂ ਬਸ ਉਦੋਂ ਹੀ ਮੈਨੂੰ ਬੁਲਾਉਂਦੇ ਜੇ।
ਲੁੱਟਿਆ ਨਹੀਂ? ਕੀ ਕਹਿਣ ਡਈ ਆ ਕਿ ਤੁਸੀਂ ਸਾਨੂੰ ਲੁੱਟੀ ਜਾਂਦੇ ਜੇ? ਹੈਂ? ਕੀ ਮਤਲਬ ਤੇਰਾ?
ਮਤਲਬ ਮੈਂ ਦੱਸਦੀ ਆ ਮੰਮੀ।
ਹਾਂ, ਤੂੰ ਤਾਂ ਮਤਲਬ ਦੱਸਣ ਨੂੰ ਪਹਿਲਾਂ ਹੀ ਤਿਆਰ ਰਹਿੰਦੀ ਆ।
ਜੇ ਤੁਹਾਨੂੰ ਪੈਸਿਆਂ ਦੀ ਲੋੜ ਹੋਵੇ ਤੇ ਉਹ ਤੁਹਾਡੀ ਮਜਬੂਰੀ, ਤੁਹਾਨੂੰ ਜ਼ਰੂਰਤ ਆ, ਤੇ ਜੇ ਮੇਰੇ ਪੇਕਿਆਂ ਨੂੰ ਲੋੜ ਹੋਵੇ ਤੇ ਫਿਰ ਉਹਨਾਂ ਨੂੰ ਭਾਰ ਚੜ੍ਹਦਾ, ਉਹ ਬੇਸ਼ਰਮ ਹੈਗੇ ਆ, ਸਾਰੀ ਦੁਨੀਆ ਉਹਨਾਂ ਨੂੰ ਗੱਲਾਂ ਕਰੂਗੀ। ਇਹੋ ਹੀ ਗੱਲ ਆ ਨਾ? ਉਹ ਮੰਮੀ, ਥੋੜ੍ਹੀ ਜਿਹੀ ਤੇ ਸ਼ਰਮ ਕੀਤੀ ਹੁੰਦੀ। ਆਪ ਜਦੋਂ ਤੁਸੀਂ 2 ਲੱਖ ਰੁਪਈਆ ਮੰਗਿਆ ਸੀ ਨਾ ਉਹਨਾਂ ਕੋਲੋਂ, ਤੇ ਮੇਰੇ ਭਰਾ ਨੇ ਅੱਜ ਤੱਕ ਨਹੀਂ ਮੇਰੇ ਕੋਲ ਪੈਸੇ ਮੰਗੇ। ਤੇ ਪਿੱਛੇ ਜਾ ਕੇ ਵੇਖ ਲਓ ਕਿੰਨੀ ਵਾਰ ਤੁਸੀਂ ਉਹਨਾਂ ਕੋਲ ਉਧਾਰ ਪੈਸੇ ਮੰਗੇ ਆ। ਤੇ ਉਹ ਉਹਨਾਂ ਦੀ ਸਿਫਤ ਆ ਕਿ ਮੈਨੂੰ ਉਹਨਾਂ ਨੇ ਇੱਕ ਵਾਰ ਨਹੀਂ ਕਿਹਾ ਕਿ ਆਪਾਂ ਤੁਹਾਡੇ ਇੰਨੇ ਪੈਸੇ ਲੈਣੇ ਆ ਤੇ ਤੁਸੀਂ ਸਾਨੂੰ ਇੰਨੇ ਪੈਸੇ ਦੇਣੇ ਆ। ਤੇ ਜੇ ਉਹ ਕਹਿ ਦੇਣ ਅੱਜ ਆ ਕੇ ਕਿ ਸਾਡਾ ਹਿਸਾਬ ਕਰੋ ਇੱਥੇ, ਜਿੰਨੇ ਪੈਸੇ ਤੁਹਾਨੂੰ ਦਿੱਤੇ ਆ ਸਾਰੇ ਵਾਪਸ ਕਰੋ, ਤੇ ਫੇਰ ਮੰਮੀ ਉਹ ਕੀ ਇੱਜ਼ਤ ਰਹਿ ਜੂਗੀ ਤੁਹਾਡੀ?
ਤੇ ਫੇਰ ਆਪਾਂ ਇਹਨਾਂ ਨੂੰ ਹੀ ਪੁੱਛਦੇ ਹਾਂ। ਕਿਉਂ? ਹਾਂਜੀ, ਤੁਸੀਂ ਦੱਸੋ ਜੀ ਕਿ ਜਦੋਂ ਮੁੰਡੇ ਵਾਲਿਆਂ ਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ, ਉਹ ਤੋਂ ਬੜਾ ਕਹਿ ਦੇਣਗੇ ਧੀ ਨੂੰ, ਮਤਲਬ ਕਿ ਲਾਡ ਲਡਾਣਗੇ, ਪੁੱਤ ਤੂੰ ਪੈਸੇ ਲੈ, ਆਪਾਂ ਇੱਕ ਪਰਿਵਾਰ ਆ, ਹੈ ਨਾ, ਕੋਈ ਅਲੱਗ ਥੋੜ੍ਹਾ ਹੈਗੇ ਆ। ਤੇ ਜਦੋਂ ਕਦੀ ਕੁੜੀ ਵਾਲਿਆਂ ਨੂੰ ਪੈਸੇ ਦੀ ਜ਼ਰੂਰਤ ਪੈਂਦੀ ਆ, ਤੇ ਫੇਰ ਕੁੜੀ ਵਾਲਿਆਂ ਨੂੰ ਕਿਉਂ ਮਿਹਣੇ ਦਿੱਤੇ ਜਾਂਦੇ ਆ ਕਿ ਤੁਹਾਨੂੰ ਸ਼ਰਮ ਨਹੀਂ ਆਂਦੀ, ਹੈ ਨਾ, ਭਾਰ ਚੜ੍ਹਦਾ, ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ। ਇਹ ਗੱਲਾਂ ਕਰਨੀਆਂ ਚਾਹੀਦੀਆਂ? ਜੇ ਉਹਨਾਂ ਨੂੰ ਭਾਰ ਚੜ੍ਹਦਾ ਤੇ ਤੁਹਾਨੂੰ ਨਹੀਂ ਲੱਗਦਾ? ਜੇ ਤੁਸੀਂ ਉਹਨਾਂ ਨੂੰ ਕਹਿੰਦੇ ਜੇ ਬੇਸ਼ਰਮ, ਤੇ ਤੁਸੀਂ ਨਹੀਂ ਬੇਸ਼ਰਮ ਮੁੰਡੇ ਵਾਲੇ?
ਤੇ ਕੁੜੀ ਵਾਲਿਆਂ ਨੂੰ ਭਾਰ ਚੜ੍ਹਦਾ ਤੇ ਮੁੰਡੇ ਵਾਲਿਆਂ ਨੂੰ ਨਹੀਂ ਭਾਰ ਚੜ੍ਹਦਾ? ਪੈਸੇ ਤੇ ਤੁਸੀਂ ਵੀ ਉਧਾਰ ਹੀ ਲਿੱਤੇ ਹੁੰਦੇ ਆ, ਤੁਸੀਂ ਕਿਹੜਾ ਆਪਣੇ ਕਮਾ ਕੇ ਉਹਨਾਂ ਨੂੰ ਦਿੱਤੇ ਕਿ ਤੁਸੀਂ ਸਾਡੇ ਸੇਵ ਕਰ ਲਓ ਤੇ ਫੇਰ ਸਾਨੂੰ ਵਾਪਸ ਕਰ ਦਿਓ।
ਮੈਂ ਕਹਿੰਨੀ ਆ ਕੁੜੀ ਵਾਲੇ ਸਗੋਂ ਜ਼ਿਆਦਾ ਵਧੀਆ ਹੁੰਦੇ ਆ। ਉਹ ਕੁੜੀ ਵਾਲੇ ਤੇ ਹੁੰਦੇ ਹੀ ਦਾਨੀ ਆ ਨਾ, ਮੁੰਡੇ ਵਾਲਿਆਂ ਨੂੰ ਪੈਸੇ ਦੇ ਕੇ ਤੇ ਵਿਚਾਰੇ ਮੰਗਦੇ ਵੀ ਨਹੀਂ ਹੈਗੇ ਕਿ ਦੋ, ਤੇ ਮੁੰਡੇ ਵਾਲੇ ਬੇਸ਼ਰਮ ਹੁੰਦੇ ਨੇ।
ਉਹੀ ਨਾ।
ਇਹ ਨਾ ਵੇਖੋ, ਸਾਰਿਆਂ ਪ੍ਰਤੀ ਨਹੀਂ ਮੈਂ ਗੱਲ ਕਹਿ ਰਹੀ, ਸਾਰੇ, ਮੈਂ ਕਈ ਵਾਰੀ ਵੀਡੀਓ ਵਿੱਚ ਇਹ ਕਹਿੰਦੀ ਹੁੰਦੀ ਆ ਕਿ ਆਪਾਂ ਜਿਹੜੀਆਂ ਸਟੋਰੀਆਂ ਬਣਾਉਂਦੇ ਆ, ਉਹ ਇਹ ਬਣਾਉਂਦੇ ਆ ਕਿ ਜਿਹੜੇ ਲੋਕ ਗਲਤ ਹੈਗੇ ਆ, ਉਹਨਾਂ ਵਾਸਤੇ ਉਹਨਾਂ ਨੂੰ ਮੈਸੇਜ ਦਿੱਤਾ ਜਾਂਦਾ ਏ ਕਿ ਜਿਹੜੇ ਚਲਾਕੀ ਨਾਲ ਕੁੜੀ ਦੇ ਪੇਕਿਆਂ ਕੋਲੋਂ ਪੈਸੇ ਲੈ ਲੈਂਦੇ ਨੇ, ਹੈ ਨਾ? ਜੇ ਚਲੋ ਉਹਨਾਂ ਨੇ ਕਿਸੇ, ਇਹ ਨਹੀਂ ਕਿ ਜ਼ਰੂਰਤ ਨਹੀਂ ਪੈਂਦੀ, ਮੁੰਡੇ ਵਾਲਿਆਂ ਨੂੰ ਵੀ ਜ਼ਰੂਰਤ ਪੈਂਦੀ ਆ, ਪਰ ਜਦੋਂ ਕੁੜੀ ਵਾਲਿਆਂ ਨੂੰ ਜ਼ਰੂਰਤ ਪੈਂਦੀ ਆ ਤੇ ਉਦੋਂ ਤੁਸੀਂ ਕਿਉਂ ਮਿਹਣੇ ਦਿੰਦੇ ਜੇ? ਇਸ ਤਰ੍ਹਾਂ ਨਾ ਕਰਿਆ ਕਰੋ।
ਉਸ ਤਰ੍ਹਾਂ ਦਾ ਹੀ ਨੇਚਰ ਰੱਖਿਆ ਕਰੋ ਜਿਸ ਤਰ੍ਹਾਂ ਤੁਸੀਂ ਲੈਣ ਵੇਲੇ ਕਰਦੇ ਜੇ।
ਤੇ ਇਹ ਜੇ ਤੁਹਾਨੂੰ ਸਾਡੀ ਸਟੋਰੀ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ
ਤੇ ਕਮੈਂਟਸ ਦੇ ਵਿੱਚ ਦੱਸਿਓ ਆਪਣੀ ਆਪਣੀ ਰਾਏ। ਸੋ ਸਾਡੇ ਚੈਨਲ subscribe ਕਰਨਾ ਨਾ ਭੁੱਲਿਓ ਤੇ ਸੈਕੰਡ ਚੈਨਲ ਹੈ ਕਿਰਨ ਗੋਲਡੀ ਤੇ ਇੱਕ ਜਸਵੀਰ ਕੌਰ ਚੈਨਲ ਹੈ ਜਿੱਥੇ ਸਟੋਰੀਆਂ ਪੈਂਦੀਆਂ ਵਾ। ਸੋ
ਵੇਖੋ ਜੀ, ਨਹੀਂ, ਇੱਕ ਛੋਟੀ ਜਿਹੀ ਗੱਲ ਕਰਾਂ। ਵੇਖੋ ਜੀ, ਆਂਹਦੇ ਦੋ ਸਿਰ ਦੇ ਨਾਲ ਨਾਲ ਦੋ ਪਰਿਵਾਰ ਵੀ ਜੁੜਦੇ ਆ। ਤਦ ਹੀ ਹਸਬੈਂਡ ਵਾਈਫ ਦੇ ਵਿੱਚ ਮੇਲ ਜੋਲ ਸਹੀ ਰਹੇਗਾ, ਜੇ ਪਰਿਵਾਰ ਸਹੀ ਹੋਣਗੇ ਤਾਂ। ਜੇ ਕਿਸੇ ਪਰਿਵਾਰ ਨੂੰ, ਭਾਵੇਂ ਕੁੜੀ ਵਾਲੇ ਹੋਣ ਤੇ ਭਾਵੇਂ ਮੁੰਡੇ ਵਾਲੇ ਹੋਣ, ਜੇ ਤੁਹਾਨੂੰ ਜ਼ਰੂਰਤ ਪੈਂਦੀ ਕਿਸੇ ਨੂੰ ਤੇ ਤੁਸੀਂ ਉਹ ਲੋੜ ਪੂਰੀ ਕਰਿਆ ਕਰੋ। ਹਾਂ, ਬਾਕੀ ਜੇ ਤੁਹਾਡੀ ਉਹਨਾਂ ਨੇ ਲੋੜ ਪੂਰੀ ਕੀਤੀ ਆ ਤੇ ਫਿਰ ਉਹਨਾਂ ਦੇ ਪੈਸੇ ਵੀ ਟਾਈਮ ਨਾਲ ਵਾਪਸ ਕਰਿਆ ਕਰੋ। ਇਹੜੇ ਪੈਸਿਆਂ ਪਿੱਛੇ ਨਾ ਬੜੇ ਰਿਸ਼ਤੇ ਖਰਾਬ ਹੁੰਦੇ ਆ ਜੀ। ਹੁਣ ਇਹ ਸਟੋਰੀ ਵਿੱਚ ਵਿਖਾਇਆ ਗਿਆ ਕਿ ਜਦੋਂ ਲੋੜ ਸੀ ਤੁਹਾਨੂੰ 2 ਲੱਖ ਦੀ ਤੁਹਾਡੇ ਆਪਣੇ ਮੁੰਡੇ ਨੂੰ, ਤੇ ਉਹ ਭਰਾਵਾਂ ਨੇ ਜਿੱਥੋਂ ਮਰਜ਼ੀ ਭਾਵੇਂ ਕਰਤਾ, ਤੇ ਜਦੋਂ ਅੱਜ ਕੁੜੀ ਦਾ ਭਰਾ ਆਇਆ ਤੇ ਮੈਂ ਰੋਲ ਨਿਭਾਉਂਦੇ ਹੋਏ ਉਹਨੂੰ ਗੱਲਾਂ ਸੁਣਾ।
ਬੇਸਿਕਲੀ ਸਟੋਰੀ ਦੇ ਵਿੱਚ ਇਹ ਵੀ ਆ ਕਿ ਪੈਸਿਆਂ ਕਰਕੇ ਰਿਸ਼ਤੇ ਖਰਾਬ ਹੋ ਜਾਂਦੇ। ਜਿੰਨਾ ਮਰਜ਼ੀ ਕਹਿ ਦੋ ਕਿ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਪਰ ਮੇਨ ਵਜ੍ਹਾ ਰਿਸ਼ਤੇ ਖਰਾਬ ਹੋਣ ਦੀ ਪੈਸਾ ਹੀ ਆ। ਅੱਜ ਵੀ, ਕੱਲ ਵੀ ਤੇ ਪਰਸੋਂ ਵੀ ਇਹੋ ਹੀ
ਪਰ ਕਿਰਨ, ਕਈ ਵਾਰੀ ਨਾ ਕਈ ਰਿਸ਼ਤੇਦਾਰ ਐਸੇ ਹੁੰਦੇ ਜਿਹੜੇ ਟਾਈਮ ਤੇ ਜਿਹੜੀ ਜ਼ਬਾਨ ਕੀਤੀ, ਉਸੇ ਟਾਈਮ ਤੇ ਕਰਦੇ ਆ।
ਬਿਲਕੁਲ, ਬਿਲਕੁਲ।
ਤੇ ਚਲੋ ਜੀ, thank you so much. ਹੁਣ ਟਾਈਮ ਕਾਫੀ ਹੋ ਗਿਆ, ਸਾਡੀ ਕਾਸ਼ ਵੀ ਆਉਣ ਵਾਲੀ ਆ ਤੇ ਉਹਨੇ ਸਟੋਰੀ ਕਰਨ ਨਹੀਂ ਦੇਣੀ।
ਚਲੋ, thank
you so much ਜੀ।